ਰਾਗ ਆਸਾ ਵਿੱਚ ਭਗਤ ਨਾਮਦੇਵ ਜੀ ਦਾ ਰਚਿਆ ਇਹ ਸ਼ਬਦ ਸਾਨੂੰ ਇਸ ਗੱਲ ਦੀ ਪ੍ਰੇਰਨਾ ਦਿੰਦਾ ਹੈ ਕਿ ਸਾਨੂੰ ਸੰਸਾਰ ਵਿੱਚ ਪ੍ਰਭੂ ਦੀ ਪ੍ਰਾਪਤੀ ਵਾਸਤੇ ਜਿਹੜੇ ਵਾਧੂ ਭੇਖ ਪਖੰਡ ਹਨ, ਉਹਨਾਂ ਨੂੰ ਛੱਡ ਕੇ ਪਰਮਾਤਮਾ ਦੀ ਸੱਚੀ ਭਗਤੀ ਕਰਨੀ ਚਾਹੀਦੀ ਹੈ। ਭਗਤ ਨਾਮਦੇਵ ਜੀ ਕਹਿੰਦੇ ਹਨ, ਆਨੀਲੇ ਕੁੰਭ ਭਰਾਈਲੇ ਊਦਕ, ਕਿ ਕੁੰਭ ਮਤਲਬ ਘੜਾ, ਆਨੀਲੇ ਲਿਆਂਦਾ, ਭਰਾਈਲੇ ਭਰ ਕੇ, ਊਦਕ ਪਾਣੀ ਦਾ, ਠਾਕੁਰ ਕੋ ਇਸ਼ਨਾਨ ਕਰਾਊ, ਠਾਕੁਰ ਦੀ ਮੂਰਤੀ ਨੂੰ ਇਸ਼ਨਾਨ ਕਰਾਉਣ ਵਾਸਤੇ ਜਦੋਂ ਅਸੀਂ ਪਾਣੀ ਦਾ ਭਰਿਆ ਹੋਇਆ ਘੜਾ ਲਿਆਉਂਦੇ ਹਾਂ ਅਤੇ ਉਸ ਮੂਰਤੀ ਨੂੰ ਇਸ਼ਨਾਨ ਕਰਾਉਣਾ ਚਾਹੁੰਦੇ ਹਾਂ, ਤਾਂ ਉਸ ਨੂੰ ਪਾਣੀ ਨੂੰ ਪਵਿੱਤਰ ਨਹੀਂ ਸਮਝਣਾ ਚਾਹੀਦਾ। ਕਿਉਂ? ਕਿਉਂਕਿ ਉਸ ਪਾਣੀ ਵਿੱਚ ਵੀ, ਉਹ ਪਾਣੀ ਵੀ ਜੂਠਾ ਹੈ। 42 ਲੱਖ ਜੀਅ ਜਲ ਮੇ ਹੋਤੇ, ਕਿ 42 ਲੱਖ ਦੇ ਕਰੀਬ ਛੋਟੇ ਛੋਟੇ ਜੀਵ, ਲੱਖਾਂ ਜੂਨਾਂ ਦੇ ਜੀਵ ਪਾਣੀ ਵਿੱਚ ਰਹਿੰਦੇ ਹਨ, ਜਿਹੜੇ ਉਸ ਪਾਣੀ ਨੂੰ ਗੰਧਲਾ ਕਰ ਦਿੰਦੇ ਹਨ। ਬੀਠਲ ਭੈਲਾ ਕਾਏ ਕਰੂ, ਕਿ ਜਿਹੜਾ ਬੀਠਲ ਦਾ ਮਤਲਬ ਪਰਮਾਤਮਾ, ਪਰਮਾਤਮਾ ਉਸ ਮਾਇਆ ਦੇ ਪ੍ਰਭਾਵ ਤੋਂ ਪਰੇ ਹੈ ਅਤੇ ਉਹ ਹਰ ਜਗ੍ਹਾ ਵਸਦਾ ਹੈ। ਉਹ ਕਾਹਦੇ ਲਈ ਅਸੀਂ ਉਸ ਪ੍ਰਭੂ ਨੂੰ ਇਸ ਤਰ੍ਹਾਂ ਦੇ ਜਿਹੜੇ ਜੂਠੇ ਪਾਣੀ ਦਾ ਇਸ਼ਨਾਨ ਕਰਾ ਕੇ ਅਸੀਂ ਸੁੱਚਾ ਕਰਾਂਗੇ? ਕਹਿਣ ਦਾ ਭਾਵ ਕਿ ਅਜਿਹਾ ਕਾਰਜ ਵਿਅਰਥ ਹੈ। ਉਹ ਪ੍ਰਭੂ ਤਾਂ ਪਹਿਲਾਂ ਹੀ ਉਹਨਾਂ ਜੀਵਾਂ ਵਿੱਚ ਵਸਦਾ ਹੈ ਅਤੇ ਇਸ਼ਨਾਨ ਕਰ ਰਿਹਾ ਹੈ, ਫਿਰ ਮੂਰਤੀ ਨੂੰ ਇਸ਼ਨਾਨ ਕਿਉਂ ਕਰਾਇਆ ਜਾਵੇ? ਜਤਰ ਜਾਓ ਤਤ ਬੀਠਲ ਭੈਲਾ। ਉਹ ਕਹਿੰਦੇ ਹਨ, ਜਤਰ ਜਿੱਥੇ ਜਾਵਾਂ ਉਹ ਪ੍ਰਭੂ ਉੱਥੇ ਵਸਦਾ ਹੈ, ਭਾਵ ਪ੍ਰਭੂ ਹਰ ਜਗ੍ਹਾ ਮੌਜੂਦ ਹੈ। ਮਹਾ ਆਨੰਦ ਕਰੇ ਸਦਾ ਅਕੇਲਾ, ਉਹ ਪ੍ਰਭੂ ਹਮੇਸ਼ਾ ਮਹਾਨੰਦ ਦੀ ਅਵਸਥਾ ਵਿੱਚ ਰਹਿੰਦਾ ਹੈ। ਕਹਿਣ ਦਾ ਭਾਵ ਕਿ ਉਸ ਪਰਮਾਤਮਾ ਨੂੰ ਕੋਈ ਵੀ ਸੰਸਾਰਕ ਅਡੰਬਰ ਜਾਂ ਪਖੰਡ ਖੁਸ਼ ਨਹੀਂ ਕਰ ਸਕਦਾ। ਆਨੀਲੇ ਫੂਲ ਪਰੋਇਲੋ ਮਾਲਾ, ਕਿ ਆਨੀਲੇ ਫਿਰ ਲਿਆਂਦਾ, ਕਿ ਫੁੱਲ ਲਿਆਂਦੇ ਗਏ ਤਾਂ ਜੋ ਮਾਲਾ ਪਰੋਈ ਜਾਵੇ ਅਤੇ ਉਸ ਪ੍ਰਭੂ ਦੀ ਮੂਰਤੀ 'ਤੇ ਉਹਨਾਂ ਫੁੱਲਾਂ ਨੂੰ ਲਾ ਚੜ੍ਹਾ ਕੇ ਪ੍ਰਭੂ ਦੀ ਅਸ਼ੀਰਵਾਦ ਲਿਆ ਜਾਵੇ। ਤਾਂ ਕਹਿੰਦੇ ਹਨ ਕਿ ਉਹ ਵੀ ਫੁੱਲ ਸੁੱਚੇ ਨਹੀਂ ਹਨ, ਕਿਉਂਕਿ ਪਹਿਲੇ ਬਾਸ ਲਈ ਹੈ ਭੰਵਰੇ, ਕਿਉਂਕਿ ਪਹਿਲਾਂ ਭੰਵਰੇ ਨੇ ਉਹਨਾਂ ਫੁੱਲਾਂ ਦੀ ਖੁਸ਼ਬੂ ਮਾਣੀ ਹੈ। ਬੀਠਲ ਭੈਲਾ ਕਾਏ ਕਰੋ, ਅਤੇ ਉਹ ਪਰਮਾਤਮਾ ਰੂਪ ਜਿਹੜਾ ਹੈ ਉਹ ਪਹਿਲਾਂ ਹੀ ਉਸ ਭੌਰੇ ਵਿੱਚ ਵੀ ਵਸਦਾ ਹੈ, ਉਸ ਦੀ ਸੁਗੰਧੀ ਲੈ ਰਿਹਾ ਹੈ। ਫੁੱਲਾਂ ਨਾਲ ਮੂਰਤੀ ਦੀ ਪੂਜਾ ਕਿਉਂ ਕੀਤੀ ਜਾਵੇ, ਕਿਉਂਕਿ ਉਹ ਵੀ ਜੂਠੇ ਹਨ ਅਤੇ ਪ੍ਰਭੂ ਹਰ ਕੁਦਰਤ ਦੇ ਹਰ ਵਰਤਾਰੇ 'ਚ ਵਸ ਰਿਹਾ ਹੈ ਅਤੇ ਉਸ ਦੀ ਪੂਜਾ ਵਾਸਤੇ, ਉਸ ਦੀ ਵਾਸਤੇ ਸਾਨੂੰ ਕੋਈ ਵੀ ਸੰਸਾਰਕ ਜਾਂ ਜਿਹੜੇ ਚੀਜ਼ਾਂ ਹਨ ਉਹ ਛੋਟੀਆਂ ਹਨ। ਆਨੀਲੇ ਦੂਧ ਰਿੰਧਾਇਲੋ ਖੀਰਮ, ਕਿ ਜਦੋਂ ਅਸੀਂ ਦੁੱਧ ਲੈ ਕੇ ਖੀਰ ਬਣਾ ਕੇ ਪ੍ਰਭੂ ਨੂੰ ਭੋਗ ਲਗਾਉਣਾ ਚਾਹੁੰਦੇ ਹਾਂ, ਤਾਂ ਇਹ ਜਾਣ ਲੈਣਾ ਚਾਹੀਦਾ ਹੈ ਕਿ ਜਿਹੜਾ ਦੁੱਧ ਖੀਰ ਬਣਾਉਣ ਵਾਸਤੇ ਲਿਆਂਦਾ ਗਿਆ ਹੈ, ਉਹ ਵੀ ਪਹਿਲੇ ਦੂਧ ਬਿਟਾਰਿਓ ਬਛਰੇ, ਪਹਿਲਾਂ ਉਹ ਵੱਛੇ ਨੇ ਪੀਤਾ ਸੀ। ਬੀਠਲ ਭੈਲਾ ਕਾਏ ਕਰੇ, ਅਤੇ ਉਹ ਪਰਮਾਤਮਾ ਉਸ ਦੁੱਧ ਦੇ ਨਾਲ ਅਸੀਂ ਉਸ ਨੂੰ ਸੁੱਚਾ ਨਹੀਂ ਕਰ ਸਕਦੇ ਜਾਂ ਉਸ ਨੂੰ ਅਜਿਹਾ ਕਰਨਾ ਵੀ ਨਾਮਦੇਵ ਜੀ ਅਨੁਸਾਰ ਸਹੀ ਨਹੀਂ ਹੈ, ਕਿਉਂਕਿ ਉੱਤਮ ਪਦਾਰਥ ਨੂੰ ਮੂਰਤੀ ਅੱਗੇ ਭੇਟ ਰੱਖ ਕੇ ਅਸੀਂ ਉਸ ਪ੍ਰਭੂ ਦਾ ਸਿਮਰਨ ਕਰਦੇ ਹਾਂ ਜਾਂ ਭਗਤੀ ਕਰਦੇ ਹਾਂ, ਪਰ ਸੰਸਾਰਕ ਤੌਰ 'ਤੇ ਦੇਖਿਆ ਜਾਏ ਤਾਂ ਇਹ ਪਦਾਰਥ ਪਹਿਲਾਂ ਹੀ ਜੂਠੇ ਹਨ ਅਤੇ ਜੇ ਉਹ ਪ੍ਰਭੂ ਹਰ ਥਾਂ ਵਸਦਾ ਹੈ ਅਤੇ ਉਸ ਵੱਛੇ ਵਿੱਚ ਵੀ ਵਸਦਾ ਹੈ, ਦੁੱਧ ਪੀ ਰਿਹਾ ਹੈ, ਫਿਰ ਉਸ ਮੂਰਤੀ ਅੱਗੇ ਇਹਨਾਂ ਪਦਾਰਥਾਂ ਨੂੰ ਕਿਉਂ ਰੱਖਣਾ? ਈਬੇ ਬੈਠਲ ਊਬੇ ਬੀਠਲ, ਈਬੇ ਮਤਲਬ ਇੱਥੇ ਵੀ ਭਗਵਾਨ ਹੈ, ਉੱਥੇ ਵੀ, ਭਾਵ ਹਰ ਜਗ੍ਹਾ ਉਹ ਪ੍ਰਭੂ ਦਾ ਵਰਤਾਰਾ ਹੈ ਅਤੇ ਉਸ ਪ੍ਰਭੂ ਬਿਨਾਂ ਸੰਸਾਰ ਨਹੀਂ ਚੱਲ ਸਕਦਾ, ਉਹ ਸਰਬ ਵਿਆਪਕ ਹੈ। ਥਾਨ ਥਨੰਤਰ ਨਾਮਾ ਪ੍ਰਣਵੇ, ਕਿ ਹਰ ਜਗ੍ਹਾ 'ਤੇ ਉਸ ਪ੍ਰਭੂ ਦਾ ਸਿਮਰਨ ਕਰਨਾ ਚਾਹੀਦਾ ਹੈ ਅਤੇ ਉਹ ਵੀ ਬੇਨਤੀ ਕਰਦੇ ਹਨ ਕਿ ਪ੍ਰਭੂ ਹਰ ਜਗ੍ਹਾ ਹੈ। ਪੂਰ ਰਹਿਓ ਤੂੰ ਸਰਬ ਮਹੀ, ਉਹ ਪ੍ਰਭੂ ਸਾਰੀ ਧਰਤੀ ਦਾ ਵਾਰਸ ਹੈ, ਸਾਰੀ ਧਰਤੀ ਦਾ ਰਾਖਾ ਹੈ ਅਤੇ ਉਹ ਹਰ ਜਗ੍ਹਾ ਵਸਦਾ ਹੈ। ਕੋਈ ਵੀ ਵਰਤਾਰਾ ਉਸ ਤੋਂ ਸੱਖਣਾ ਨਹੀਂ। ਜੇ ਅਸੀਂ ਜਲ ਨਾਲ ਉਸ ਨੂੰ ਖੁਸ਼ ਕਰਦੇ ਹਾਂ ਜਾਂ ਅਸੀਂ ਫੁੱਲਾਂ ਨਾਲ ਜਾਂ ਦੁੱਧ ਦੀ ਖੀਰ ਨਾਲ, ਇਹ ਸਾਰਿਆਂ ਦੇ ਵਿੱਚ ਉਹ ਪ੍ਰਭੂ ਦਾ ਆਪਣਾ ਪਹਿਲਾਂ ਹੀ ਨਿਵਾਸ ਹੈ। ਹਰ ਸ੍ਰਿਸ਼ਟੀ ਵਿੱਚ ਹਰ ਥਾਂ ਭਰਪੂਰ ਹੈ। ਇਸ ਲਈ ਬਾਹਰੀ ਜਿਹੜੇ ਸਾਡੇ ਵਿਖਾਵੇ ਹਨ ਜਾਂ ਬਾਹਰੀ ਸਾਡੇ ਜਿਹੜੇ ਅਨੁਸ਼ਠਾਨ ਹਨ ਧਰਮ ਦੇ, ਉਹਨਾਂ ਨਾਲ ਅਸੀਂ ਪ੍ਰਭੂ ਨੂੰ ਖੁਸ਼ ਨਹੀਂ ਕਰ ਸਕਦੇ। ਅਸੀਂ ਆਪਣੇ ਮਨ ਨੂੰ ਟਿਕਾ ਕੇ, ਆਪਣੇ ਮਨ ਨੂੰ ਪਵਿੱਤਰ ਕਰਕੇ, ਉਸ ਪ੍ਰਭੂ ਦੀ ਸੱਚੀ ਭਗਤੀ ਕਰਕੇ ਹੀ ਉਸ ਨੂੰ ਆਪਣੇ ਹਿਰਦੇ 'ਚੋਂ ਲੱਭ ਸਕਦੇ ਹਾਂ। ਇਸ ਸ਼ਬਦ ਰਾਹੀਂ ਉਹਨਾਂ ਨੇ ਸਾਨੂੰ ਸੰਸਾਰਕ ਜਿਹੜੇ ਕਰਮ ਕਾਂਡ ਹਨ ਉਹਨਾਂ ਤੋਂ ਮੁਕਤ ਹੋ ਕੇ ਸੱਚੀ ਭਗਤੀ ਕਰਨ ਲਈ ਅਤੇ ਉੱਤਮ ਕਰਮ ਕਰਨ ਵਾਸਤੇ ਪ੍ਰੇਰਿਤ ਕੀਤਾ ਹੈ। ਭਗਤ ਨਾਮਦੇਵ ਜੀ ਦੁਆਰਾ ਰਚੀ ਇਸ ਬਾਣੀ ਵਿੱਚ ਆਪ ਨੇ ਮਨੁੱਖ ਨੂੰ ਪ੍ਰਭੂ ਨਾਲ ਆਪਣਾ ਧਿਆਨ ਲਗਾਉਣ ਲਈ ਪ੍ਰੇਰਿਤ ਕੀਤਾ ਹੈ ਅਤੇ ਕੁਝ ਉਦਾਹਰਨਾਂ ਦੇ ਕੇ ਇਹ ਸਮਝਾਇਆ ਹੈ ਕਿ ਜਿਹੜੇ ਵਿਅਕਤੀ ਆਪਣਾ ਮਨ ਪਰਮਾਤਮਾ ਦੀ ਸ਼ਰਨ ਵਿੱਚ ਰੱਖਦੇ ਹਨ ਅਤੇ ਪਰਮਾਤਮਾ ਦੇ ਸੱਚੇ ਭਗਤ ਹਨ, ਉਹ ਕੰਮ ਕਾਰਜ ਕਰਦਿਆਂ ਵੀ, ਸੰਸਾਰ ਦਾ ਕੰਮ ਕਾਰ ਕਰਦਿਆਂ ਵੀ ਹਰ ਸਮੇਂ ਪ੍ਰਭੂ ਵਿੱਚ ਜੁੜੇ ਰਹਿੰਦੇ ਹਨ। ਭਗਤ ਨਾਮਦੇਵ ਜੀ ਆਪਣੇ ਸਾਥੀ ਭਗਤ ਤਰਲੋਚਨ ਨੂੰ ਕਹਿੰਦੇ ਹਨ ਕਿ ਆਨਿਲੇ ਕਾਗਦ ਕਾਟਿਲੇ ਗੁੱਡੀ ਆਕਾਸ਼ ਮਦੇ ਪਰਮਾਇਲੇ, ਪੰਚ ਜਨਾਂ ਸਿਉ ਬਾਤ ਬਤਾਊਆ ਚੀਤ ਸੋ ਡੋਰੀ ਰਾਖੀਆਲੇ, ਮਨ ਰਾਮ ਨਾਮਾ ਬੇਦਿਆਲੇ। ਇਹਦਾ ਭਾਵ ਹੈ ਕਿ ਭਗਤ ਨਾਮਦੇਵ ਜੀ ਕਹਿੰਦੇ ਆ ਕਿ ਜਿਸ ਤਰ੍ਹਾਂ ਸੁਨਿਆਰਾ, ਜਾਂ ਸਭ ਤੋਂ ਪਹਿਲਾਂ ਉਦਾਹਰਨ ਦਿੰਦੇ ਆ, ਜਿਸ ਤਰ੍ਹਾਂ ਇੱਕ ਛੋਟਾ ਬੱਚਾ ਇੱਕ ਕਾਗਜ਼ ਲਿਆ ਕੇ ਉਸ ਦੀ ਪਤੰਗ ਬਣਾਉਂਦਾ ਹੈ ਅਤੇ ਫਿਰ ਉਸ ਪਤੰਗ ਨੂੰ ਆਕਾਸ਼ ਵਿੱਚ ਉਡਾਉਂਦਾ ਹੈ। ਉਸ ਤੋਂ ਬਾਅਦ ਉਹ ਆਪਣੇ ਪੰਜ ਜਨਾਂ ਸੀ, ਆਪਣੇ ਪੰਜ ਸਾਥੀਆਂ ਨਾਲ, ਭਾਵ ਵੱਖ-ਵੱਖ ਸਾਥੀਆਂ ਨਾਲ ਗੱਲਾਂ ਕਰਦਾ ਰਹਿੰਦਾ ਹੈ, ਬਾਤ ਬਤਾਊਆਂ ਗੱਲਬਾਤ ਕਰਦਾ ਰਹਿੰਦਾ ਹੈ। ਚੀਤ ਸੋ ਡੋਰੀ ਰਾਖੇ ਤੇ ਉਹਦਾ ਦਿਲ, ਉਹਦਾ ਮਨ ਆਪਣੀ ਪਤੰਗ ਦੀ ਡੋਰ ਵਿੱਚ ਹੀ ਹੁੰਦਾ ਹੈ ਕਿ ਉਹ ਉਸ ਦੀ ਪਤੰਗ ਕੋਈ ਕੱਟ ਨਾ ਲਏ। ਮਨ ਰਾਮ ਨਾਮ ਬੇਦਿਆਲੇ ਹੇ, ਅਤੇ ਪ੍ਰਭੂ ਦਾ ਨਾਮ ਲੈਣ ਵਾਲੇ ਮਨੁੱਖਾਂ ਦੇ ਹਿਰਦੇ ਵਿੱਚ ਪਰਮਾਤਮਾ ਇਸ ਤਰ੍ਹਾਂ ਵਸ ਜਾਂਦਾ ਹੈ ਕਿ ਜਿਸ ਤਰ੍ਹਾਂ ਬਾਲਕ ਕਾਗਜ਼ ਦੀ ਗੁੱਡੀ ਉਡਾਉਂਦੇ ਹੋਏ ਵੀ ਉਸ ਦਾ ਧਿਆਨ ਹਮੇਸ਼ਾ ਆਪਣੇ ਗੱਲਾਂ ਬਾਤਾਂ ਕਰਦਿਆਂ ਕਰਦਿਆਂ ਵੀ ਉਸ ਦਾ ਧਿਆਨ ਆਪਣੇ ਡੋਰ ਵਿੱਚ ਹੁੰਦਾ ਹੈ, ਉਸੇ ਪ੍ਰਕਾਰ ਪ੍ਰਭੂ ਦੇ ਪ੍ਰੇਮੀਆਂ ਦਾ ਸੰਸਾਰਕ ਕਾਰਜ ਕਰਦਿਆਂ ਵੀ ਧਿਆਨ ਜਿਹੜਾ ਹੈ ਸੰਸਾਰਕ ਕੰਮਾਂ ਦੇ ਨਾਲ ਨਾਲ ਪ੍ਰਭੂ ਦੇ ਸਿਮਰਨ ਵਿੱਚ ਹੁੰਦਾ ਹੈ। ਮਨ ਜੈਸੇ ਕਨਿਕ ਕਲਾ ਚਿੱਤ ਮੰਡਿਆਲੇ। ਕਨਿਕ ਕਲਾ ਮਤਲਬ ਸੋਨੇ ਦਾ ਕਾਰੀਗਰ, ਕਲਾਕਾਰ, ਚਿੱਤ ਮਤਲਬ ਉਸ ਦਾ ਦਿਲ, ਮਨ, ਮੰਡਿਆਲੇ ਜੁੜ ਜਾਂਦਾ ਹੈ। ਭਾਵ ਜਿਸ ਤਰ੍ਹਾਂ ਸੋਨੇ ਬਣਾਉਣ ਵਾਲਾ ਸੁਨਿਆਰਾ ਜਿਹੜਾ ਹੈ, ਜਦੋਂ ਉਹ ਆਪਣੇ ਕਿਸੇ ਡਿਜ਼ਾਈਨ ਨੂੰ, ਆਪਣੇ ਕਿਸੇ ਸੋਨੇ ਦੀ ਵਸਤੂ ਦਾ ਨਿਰਮਾਣ ਕਰ ਰਿਹਾ ਹੁੰਦਾ ਹੈ, ਤਾਂ ਵੀ ਉਸ ਦਾ ਧਿਆਨ ਆਪਣੇ ਕਾਰਜ ਵਿੱਚ ਲੱਗਾ ਰਹਿੰਦਾ ਹੈ। ਭਾਵ ਉਹ ਆਪਣੇ ਧਿਆਨ ਉਹਦਾ ਸੋਨੇ ਵਿੱਚ ਹੁੰਦਾ ਹੈ, ਪਰ ਬਾਤਾਂ ਗੱਲਾਂ ਕਰਦਿਆਂ ਵੀ, ਲੋਕਾਂ ਨਾਲ ਗੱਲਾਂ ਕਰਦਿਆਂ ਵੀ ਉਸ ਦਾ ਧਿਆਨ ਜਿਹੜਾ ਹੈ ਆਪਣੇ ਕੁਠਾਲੀ ਵਿੱਚ ਪਏ ਸੋਨੇ ਵੱਲ ਹੁੰਦਾ ਹੈ ਕਿ ਉਸ ਦਾ ਜੋ ਉਸਨੇ ਨਮੂਨਾ ਬਣਾਉਣਾ ਹੈ ਵਧੀਆ ਬਣੇ। ਅਤੇ ਇਸੇ ਤਰ੍ਹਾਂ ਉਹ ਨਾਮਦੇਵ ਜੀ ਕਹਿੰਦੇ ਹਨ ਕਿ ਉਹਨਾਂ ਦਾ ਮਨ ਸੰਸਾਰਕ ਕਾਰ ਵਿਹਾਰ ਕਰਦਿਆਂ ਪਰਮਾਤਮਾ ਦੇ ਨਾਮ ਵਿੱਚ ਬੱਝਾ ਹੋਇਆ ਹੈ। ਜਿਵੇਂ ਛੋਟੇ ਮੁੰਡੇ ਦਾ ਆਪਣੇ ਗੁੱਡੀ ਉਡਾਉਂਦਿਆਂ ਡੋਰ ਨਾਲ ਧਿਆਨ ਬੱਝਾ ਹੈ, ਜਿਸ ਤਰ੍ਹਾਂ ਸੁਨਿਆਰੇ ਦਾ ਸੋਨਾ ਬਣਾਉਂਦਿਆਂ ਹੋਇਆਂ, ਡਿਜ਼ਾਈਨ ਬਣਾਉਂਦਿਆਂ ਹੋਇਆਂ ਧਿਆਨ ਆਪਣੇ ਕੁਠਾਲੀ ਵਿੱਚ ਪਏ ਸੋਨੇ ਨਾਲ ਜੁੜਿਆ ਹੈ, ਇਸ ਤਰ੍ਹਾਂ ਹੀ ਪਰਮਾਤਮਾ ਦੇ ਨਾਮ ਨਾਲ ਉਹਨਾਂ ਦਾ ਮਨ ਬੱਝਾ ਹੈ। ਆਨਿਲੇ ਕੁੰਭ ਭਰਿਆਇਲੇ ਊਦਕ ਰਜ ਕੁਆਰ ਪੁਰੰਦਰੀਏ। ਇਸ ਦਾ ਭਾਵ ਭਗਤ ਨਾਮਦੇਵ ਜੀ ਕਹਿੰਦੇ ਹਨ ਕਿ ਆਪਣੇ ਸਾਥੀ ਤਰਲੋਚਨ ਨੂੰ ਕਹਿੰਦੇ ਹਨ ਕਿ ਜਿਸ ਤਰ੍ਹਾਂ ਮੁਟਿਆਰਾਂ ਕੁੰਭ ਮਤਲਬ ਘੜਾ, ਭਰਿਆਲੇ ਭਰ ਕੇ, ਊਦਕ ਪਾਣੀ ਦਾ, ਰਾਜ ਦੁਆਰ ਮੁਟਿਆਰ ਕੁੜੀਆਂ, ਪੁਰੰਦਰੀਆਂ ਸ਼ਹਿਰ ਵਿੱਚੋਂ ਪਾਣੀ ਦਾ ਘੜਾ ਭਰ ਕੇ ਜਦੋਂ ਉਹ ਆ ਰਹੀਆਂ ਹੁੰਦੀਆਂ ਹਨ ਤਾਂ ਹਸਤ ਬਿਨੋਦ ਵਿਚਾਰ ਕਰਤੀ, ਉਹ ਆਪਣੀਆਂ ਸਹੇਲੀਆਂ ਦੇ ਨਾਲ ਹੱਸਦੀਆਂ ਖੇਡਦੀਆਂ ਵਿਚਾਰ ਕਰਦੀਆਂ ਹਨ। ਚੀਤ ਸੁ ਗਾਗਰ ਰਾਖੀਅਲੇ, ਪਰ ਉਹਨਾਂ ਦਾ ਧਿਆਨ ਆਪਣੇ ਸਿਰ 'ਤੇ ਚੁੱਕੀ ਗਾਗਰ ਵੱਲ ਹੁੰਦਾ ਹੈ ਕਿ ਕਿਧਰੇ ਉਸ ਵਿੱਚੋਂ ਪਾਣੀ ਥੱਲੇ ਨਾ ਡਿੱਗ ਜਾਵੇ ਜਾਂ ਗਾਗਰ ਉਹਨਾਂ ਦੇ ਸਿਰ ਤੋਂ ਹੇਠਾਂ ਨਾ ਡਿੱਗ ਪਵੇ। ਕਹਿਣ ਦਾ ਭਾਵ ਕਿ ਜਿਹੜੇ ਆਪਣੇ ਰੱਬ ਦੇ ਪ੍ਰੇਮੀ ਹਨ, ਉਹ ਸੰਸਾਰਕ ਕਾਰ ਵਿਹਾਰ ਕਰਦਿਆਂ ਵੀ ਆਪਣਾ ਧਿਆਨ ਪ੍ਰਭੂ ਵਿੱਚ ਟਿਕਾਉਂਦੇ ਹਨ। ਮੰਦਰ ਏਕ ਦਵਾਰ ਦਸ ਜਾ ਕੇ ਗਊ ਚਰਾਵਨ ਛਾੜੀਅਲੇ, ਕਿ ਇਸ ਤਰ੍ਹਾਂ ਇੱਕ ਘਰ ਹੈ ਜਿਸ ਦੇ 10 ਬੂਹੇ ਹੁੰਦੇ ਹਨ ਅਤੇ ਉਸ ਬੂਹਿਆਂ ਵਿੱਚੋਂ ਗਊਆਂ ਚਾਰਨ ਵਾਸਤੇ ਬਾਹਰ ਛੱਡੀਆਂ ਜਾਂਦੀਆਂ ਹਨ ਅਤੇ ਪੰਜ ਕੋਸ ਪਰ ਗਊ ਚਰਾਵਤ, ਪੰਜਾਂ ਕੋਹਾਂ 'ਤੇ ਭਾਵ ਥੋੜ੍ਹੀ ਹੀ ਦੂਰ ਗਊਆਂ ਚਰਨ ਵਾਸਤੇ ਜਾਂਦੀਆਂ ਹਨ, ਘਾਹ ਚਾਰਨ ਵਾਸਤੇ ਜਾਂਦੀਆਂ ਹਨ। ਚੀਤ ਸੋ ਬਛਰਾ ਰਾਖੀਆਲੇ, ਅਤੇ ਉਹਨਾਂ ਗਊਆਂ ਦਾ ਧਿਆਨ ਆਪਣੇ ਵੱਛੇ ਵਿੱਚ ਹੀ ਰਹਿੰਦਾ ਹੈ, ਭਾਵ ਆਪਣੇ ਪਿੱਛੇ ਆਪਣੇ ਬੱਚੇ ਨਾਲ, ਵੱਛੇ ਨਾਲ ਪ੍ਰੇਮ 'ਚ ਬੱਝਾ ਰਹਿੰਦਾ ਹੈ, ਭਾਵੇਂ ਉਹ ਬਾਹਰ ਘਾਹ ਚਰਨ ਜਾਂਦੀਆਂ ਹਨ। ਉਸੇ ਪ੍ਰਕਾਰ ਜਿਹੜਾ ਸੰਸਾਰਿਕ ਕੰਮ ਕਾਰ ਕਰਦਿਆਂ ਵੀ ਜਿਹੜੀ ਆਤਮਾ ਪ੍ਰਭੂ ਨਾਲ ਜੁੜੀ ਰਹਿੰਦੀ ਹੈ, ਉਸ ਦਾ ਮਨ ਹਮੇਸ਼ਾ ਉਸ ਦੀ ਲਗਨ ਵਿੱਚ ਲੱਗਾ ਰਹਿੰਦਾ ਹੈ। ਕਹਿਣ ਦਾ ਭਾਵ ਕਿ ਮਨੁੱਖ ਨੂੰ ਆਪਣੀ ਇਕਾਗਰਤਾ ਜਿਹੜੀ ਹੈ ਪ੍ਰਭੂ ਨਾਲ ਜੋੜਨੀ ਚਾਹੀਦੀ ਹੈ, ਚਾਹੇ ਉਹ ਸੰਸਾਰਿਕ ਕੰਮ ਕਰਦਾ ਰਹੇ। ਉਸੇ ਤਰ੍ਹਾਂ ਜਿਵੇਂ ਜਵਾਨ ਕੁੜੀਆਂ ਸ਼ਹਿਰੋਂ ਸਿਰ 'ਤੇ ਗਾਗਰਾਂ 'ਚ ਪਾਣੀ ਭਰ ਕੇ ਚੁੱਕੀਆਂ ਹੱਸਦੀਆਂ ਖੇਡਦੀਆਂ ਆਉਂਦੀਆਂ ਹਨ ਅਤੇ ਪਰ ਉਹਦਾ ਧਿਆਨ ਆਪਣੀ ਗਾਗਰ 'ਚ ਹੁੰਦਾ ਹੈ। ਉਸੇ ਤਰ੍ਹਾਂ ਜਿਵੇਂ ਗਊਆਂ ਚਰਨ ਵਾਸਤੇ ਚਰਗਾਹ ਵਿੱਚ ਜਾਂਦੀਆਂ ਹਨ, ਪਰ ਉਹ ਧਿਆਨ ਬੱਚੇ ਵਿੱਚ ਹੀ ਰੱਖਦੀਆਂ ਹਨ। ਕਹਿਤ ਨਾਮਦੇਵ ਸੁਨੋ ਤਿਰਲੋਚਨ, ਬਾਲਕ ਪਾਲਨ ਪਉ ਡਿਆਲੇ। ਅਤੇ ਫਿਰ ਨਾਮਦੇਵ ਜੀ ਕਹਿੰਦੇ ਹਨ ਆਪਣੇ ਸਾਥੀ ਤਿਰਲੋਚਨ ਨੂੰ ਕਿ ਉਹ ਇੱਕ ਉਦਾਹਰਨ ਦਿੰਦੇ ਆ ਕਿ ਜਿਸ ਪ੍ਰਕਾਰ ਇੱਕ ਮਾਂ ਆਪਣੇ ਬੱਚੇ ਨੂੰ ਇੱਕ ਪਲਨੇ ਦੇ ਵਿੱਚ, ਇੱਕ ਪੰਘੂੜੇ ਦੇ ਵਿੱਚ ਪਾ ਦਿੰਦੀ ਹੈ ਅਤੇ ਆਪ ਸਾਰੇ ਘਰ ਦੇ ਕੰਮਕਾਰ ਕਰਦੀ ਰਹਿੰਦੀ ਹੈ। ਅੰਤਰ ਬਾਹਰ ਕਾਜ ਬਰੂਧੀ, ਅੰਦਰ ਬਾਹਰ ਕੰਮ ਕਰਦੀ ਰੁੱਝੀ ਰਹਿੰਦੀ ਹੈ। ਚੀਤ ਸਬਾਰਕ ਰਾਖੀਅਲੇ, ਪਰ ਉਸ ਦਾ ਧਿਆਨ ਆਪਣੇ ਬੱਚੇ ਵਿੱਚ ਹੀ ਰਹਿੰਦਾ, ਸੁਰਤ ਉਸ ਦੀ ਆਪਣੇ ਬੱਚੇ ਵਿੱਚ ਰਹਿੰਦੀ ਹੈ। ਇਸੇ ਤਰ੍ਹਾਂ ਨਾਮਦੇਵ ਜੀ ਕਹਿੰਦੇ ਹਨ, ਉਹਨਾਂ ਦਾ ਧਿਆਨ ਵੀ ਪ੍ਰਭੂ ਚਰਨਾਂ 'ਚ ਹੀ ਲੱਗਾ ਹੋਇਆ ਹੈ, ਚਾਹੇ ਉਹ ਸੰਸਾਰ ਦੇ ਕੰਮਕਾਰ ਕਰਦੇ ਹਨ, ਪਰ ਉਹਨਾਂ ਦਾ ਮਨ ਉਸ ਪ੍ਰਭੂ ਪਿਆਰੇ ਦੇ ਮਿਲਾਪ ਦੀ ਲਗਨ ਵਿੱਚ ਹੀ ਲੱਗਾ ਰਹਿੰਦਾ ਹੈ। ਇਹ ਬਾਣੀ ਭਗਤ ਨਾਮਦੇਵ ਜੀ ਦੀ ਰਾਗ ਮਲਾਰ ਵਿੱਚ ਹੈ, ਜਿਸ ਵਿੱਚ ਉਹਨਾਂ ਨੇ ਪਰਮਾਤਮਾ ਤੋਂ, ਆਪਣੇ ਪ੍ਰਭੂ ਪਰਮਾਤਮਾ ਤੋਂ ਗਿਲਾ ਵੀ ਕੀਤਾ ਹੈ ਅਤੇ ਸਮਾਜ ਵਿੱਚ ਊਚ ਨੀਚ ਜਾਤ ਪਾਤ ਦੇ ਭੇਦਭਾਵ ਕਾਰਨ ਉਹਨਾਂ ਨੂੰ ਜੋ ਇੱਕ ਮਨ ਨੂੰ ਠੇਸ ਪਹੁੰਚਦੀ ਸੀ, ਉਸ ਦਾ ਵੀ ਪ੍ਰਗਟਾਵਾ ਕੀਤਾ ਹੈ। ਇਸ ਸ਼ਬਦ ਵਿੱਚ ਭਗਤ ਜੀ ਪਰਮਾਤਮਾ ਅੱਗੇ ਬੇਨਤੀ ਕਰਦੇ ਹਨ ਕਿ ਉਹ ਪ੍ਰਭੂ ਹਮੇਸ਼ਾ ਉਹਨਾਂ ਉੱਪਰ ਮਿਹਰ ਦੀ ਨਜ਼ਰ ਰੱਖੇ, ਤਾਂ ਜੋ ਉੱਚੀ ਕੁੱਲ ਵਾਲੇ ਉਸ ਵੇਲੇ ਦੇ ਬ੍ਰਾਹਮਣ ਜਿਹੜੇ ਹਨ, ਉਹਨਾਂ ਦੇ ਗੁੱਸੇ ਤੋਂ ਉਹ ਬਚ ਸਕਣ। ਉਹ ਪਰਮਾਤਮਾ ਤੋਂ ਆਸਰਾ ਮੰਗਦੇ ਹਨ ਕਿ ਉਹ ਇਸ ਤਰ੍ਹਾਂ ਉਹਨਾਂ ਨੂੰ ਆਸਰਾ ਦੇਵੇ ਕਿ ਉਹ ਹਰ ਤਰ੍ਹਾਂ ਦੀ ਮੁਸ਼ਕਲ ਵਿੱਚੋਂ ਨਿਕਲ ਸਕਣ। ਮੋ ਕੋ ਤੂੰ ਨਾ ਵਿਸਾਰ, ਤੂੰ ਨਾ ਵਿਸਾਰ ਰਾਮਈਆ। ਇਸ ਵਿੱਚ ਭਗਤ ਨਾਮਦੇਵ ਵੀ ਪਰਮਾਤਮਾ ਅੱਗੇ ਬੇਨਤੀ ਕਰਦੇ ਹਨ ਕਿ ਹੇ ਪ੍ਰਭੂ, ਮੈਨੂੰ ਆਪਣੇ ਤੋਂ ਦੂਰ ਨਾ ਕਰਨਾ। ਭਾਵ ਉਹ ਕਹਿੰਦੇ ਹਨ ਕਿ ਉਹਨਾਂ ਨੂੰ ਪ੍ਰਭੂ ਦੂਰ ਨਾ ਕਰੇ ਅਤੇ ਕਿਸੇ ਵੀ ਸਥਿਤੀ ਵਿੱਚ ਪਰਮਾਤਮਾ ਉਹਨਾਂ ਨੂੰ ਭੁਲਾਵੇ ਨਾ, ਦੂਰ ਨਾ ਕਰੇ, ਉਹਨਾਂ ਨੂੰ ਆਪਣੀ ਸ਼ਰਨ ਵਿੱਚ ਰੱਖੇ। ਰਹਾਓ, ਭਾਵ ਇਸ 'ਤੇ ਚਿੰਤਨ ਕਰਨਾ ਚਾਹੀਦਾ ਹੈ। ਆਲਾਵਤੀ ਏਕ ਭਰਮ ਜੋ ਹੈ ਮੁਝ ਉੱਪਰ ਸਭ ਕੋਪਿਲਾ। ਆਲਾਵਤੀ ਭਾਵ ਆਲਾਵੰਤੀ, ਆਲਾਵੰਤੀ ਮਤਲਬ ਜਿਹੜੇ ਉੱਚੇ ਘਰਾਣੇ ਵਾਲੇ ਲੋਕ ਹਨ ਜਾਂ ਉੱਚੀ ਜਾਤੀ ਦਾ ਭਰਮ ਰੱਖਣ ਵਾਲੇ ਲੋਕ ਹਨ, ਉਹ ਭਗਤ ਨਾਮਦੇਵ ਜੀ ਨੂੰ ਛੋਟੀ ਜਾਤ ਦਾ ਸਮਝ ਕੇ ਉਸ ਉੱਪਰ ਕੋਪਿਲਾ ਕ੍ਰੋਧ ਕਰਦੇ ਹਨ ਅਤੇ ਉਹ ਪ੍ਰਭੂ ਨੂੰ ਬੇਨਤੀ ਕਰਦੇ ਆ ਕਿ ਪ੍ਰਭੂ ਉਹਨਾਂ ਦੇ ਕ੍ਰੋਧ ਤੋਂ ਬਚਾ ਲੈ। ਸੂਦ ਸੂਦ ਕਰ ਮਾਰ ਉਠਾਇਓ। ਸੂਦ ਸੂਦ ਭਾਵ ਸ਼ੂਦਰ, ਛੋਟੀ ਜਾਤ ਵਾਲਾ ਕਹਿ ਕੇ ਉਹ ਭਗਤ ਨਾਮਦੇਵ ਜੀ ਦੀ ਮਾਰ ਕੁਟਾਈ ਕਰਦੇ ਹਨ। ਕਹੋ ਕਰੋ ਬਾਪ ਬੀਠਲਾ, ਤੇ ਉਹ ਕਹਿੰਦੇ ਹਨ, ਹੇ ਪ੍ਰਭੂ, ਮੈਂ ਕੀ ਕਰਾਂ, ਕਹਾ ਕਰੂ, ਕਿ ਉਹ ਕਹਿੰਦੇ ਹਨ ਕਿ ਉਹ ਕੀ ਕੁਝ ਨਹੀਂ ਕਰ ਸਕਦੇ, ਉਹ ਬੇਵੱਸ ਹੋ ਜਾਂਦੇ ਹਨ, ਕਿਉਂਕਿ ਉੱਚੀ ਜਾਤ ਵਾਲੇ ਲੋਕ ਉਹਨਾਂ ਨੂੰ ਛੋਟੀ ਜਾਤ ਦਾ ਸ਼ੂਦਰ ਕਹਿ ਕਹਿ ਕੇ ਕੁੱਟਦੇ ਹਨ, ਮਾਰਦੇ ਹਨ ਅਤੇ ਉਹ ਕੇਵਲ ਪ੍ਰਭੂ ਦਾ ਨਾਮ ਲੈ ਕੇ ਹੀ ਰਹਿ ਜਾਂਦੇ ਹਨ, ਉਹ ਬੇਵੱਸ ਹੋ ਜਾਂਦੇ ਹਨ। ਮੋਏ ਹੋਏ ਜੋ ਮੁਕਤ ਦੇਹੋਗੇ, ਮੁਕਤ ਨਾ ਜਾਣੇ ਕੋਇਲਾ। ਇਸ ਵਿੱਚ ਫਿਰ ਭਗਤ ਨਾਮਦੇਵ ਜੀ ਪਰਮਾਤਮਾ ਅੱਗੇ ਬੇਨਤੀ ਕਰਦੇ ਹਨ ਕਿ ਮਰੇ ਹੋਏ ਨੂੰ ਜੇਕਰ ਮੁਕਤੀ ਦਿਓਗੇ ਤਾਂ ਉਸ ਦਾ ਕੀ ਲਾਭ? ਮੁਕਤੇ ਨਾ ਜਾਣੇ ਕੋਇਲਾ, ਕਿ ਅਜਿਹੀ ਮੁਕਤੀ ਨੂੰ ਕੋਈ ਵੀ ਨਹੀਂ ਜਾਣੇਗਾ। ਕਹਿਣ ਦਾ ਭਾਵ ਕਿ ਸਮਾਜ ਵਿੱਚ ਰਹਿੰਦਿਆਂ ਜੇਕਰ ਉਹਨਾਂ ਨੂੰ ਜਾਤ ਪਾਤ ਦੇ ਇਸ ਬੰਧਨ ਤੋਂ ਮੁਕਤੀ ਦੇ ਦਿੱਤੀ ਜਾਏ ਤਾਂ ਉਹ ਪਰਮਾਤਮਾ ਦੇ ਸ਼ੁਕਰਗੁਜ਼ਾਰ ਹੋਣਗੇ। ਏ ਪੰਡੀਆ ਮੋਕੋ ਡੇਢ ਕਹਿਤ ਹੈ। ਪੰਡੀਆ ਮੀਨਸ ਪੰਡਤ, ਮੋਕੋ ਮਤਲਬ ਮੈਨੂੰ, ਡੇਢ ਨੀਚ। ਕਹਿੰਦੇ ਹਨ ਕਿ ਉਹਨਾਂ ਨੂੰ ਸਾਰੇ ਪੰਡਤ ਜਾਂ ਉਸ ਸਮੇਂ ਦੇ ਬ੍ਰਾਹਮਣ ਨੀਵਾਂ ਕਹਿੰਦੇ ਹਨ। ਤੋਰੀ ਪੈਜ ਪਿਛੌਂਡੀ ਹੋਇਲਾ, ਕਿ ਜਦੋਂ ਉਹ ਭਗਤ ਨਾਮਦੇਵ ਨੂੰ ਨੀਵਾਂ ਕਹਿੰਦੇ ਹਨ ਤੇ ਇਸ ਨਾਲ ਭਗਤ ਨਾਮਦੇਵ ਦੀ ਇੱਜ਼ਤ ਤਾਂ ਘਟਦੀ ਹੈ, ਪਰਮਾਤਮਾ ਦੀ ਵੀ ਮਾਣ ਨੂੰ ਠੇਸ ਪਹੁੰਚਦੀ ਹੈ, ਕਿਉਂਕਿ ਪਰਮਾਤਮਾ ਦਾ ਉਹ ਇੱਕ ਭਗਤ ਹੈ ਅਤੇ ਉਸ ਨੂੰ ਜਦੋਂ ਬ੍ਰਾਹਮਣ ਜਾਂ ਪੰਡਤ ਉਸਨੂੰ ਨੀਵਾਂ ਕਹਿੰਦੇ ਹਨ ਤਾਂ ਉਹ ਸਵਾਲ ਕਰਦੇ ਆ ਕਿ ਹੇ ਪ੍ਰਭੂ, ਤੇਰੀ ਬੰਦਗੀ ਕਰਨ ਵਾਲਾ ਕੋਈ ਬੰਦਾ ਨੀਚ ਕਿਵੇਂ ਕਹਿ ਸਕਾਇਆ ਜਾ ਸਕਦਾ ਹੈ, ਭਾਵ ਨੀਚ ਨਹੀਂ ਹੁੰਦਾ। ਅਤੇ ਉਹ ਕਹਿੰਦੇ ਹਨ ਕਿ ਉਹ ਤਾਂ ਆਪਣੇ ਪ੍ਰਭੂ ਦੀ ਬੰਦਗੀ ਕਰਦੇ ਹਨ, ਉਹਨਾਂ ਨੂੰ ਨੀਚ ਕਹਿ ਕੇ ਕੋਈ ਜਿੱਥੇ ਉਹਨਾਂ ਦੀ ਸ਼ਾਨ ਘਟਾਉਂਦਾ ਹੈ, ਉੱਥੇ ਪਰਮਾਤਮਾ ਦੀ ਸ਼ਾਨ ਵੀ ਘਟਦੀ ਹੈ। ਤੂੰ ਜੋ ਦਿਆਲ ਕਿਰਪਾਲ ਕਹੀਅਤ ਹੈ, ਅਤਿਭੁਜ ਭਏ ਅਪਾਰਲਾ। ਕਿ ਅਤਿਭੁਜ ਮਤਲਬ ਬਹੁਤ ਵੱਡੀਆਂ ਬਾਹਾਂ ਵਾਲਾ। ਤੂੰ ਜੋ ਦਿਆਲ ਕਿਰਪਾਲ ਕਹੀਅਤ ਹੈ, ਅਤਿਭੁਜ ਭਇ ਅਪਾਰਲਾ ਦਾ ਮਤਲਬ ਹੈ ਕਿ ਉਹ ਪ੍ਰਭੂ ਨੂੰ ਕਹਿੰਦੇ ਹਨ ਕਿ ਹੇ ਪ੍ਰਭੂ, ਤੂੰ ਦਿਆਲੂ ਹੈ, ਕਿਰਪਾਲ ਕਿਰਪਾ ਕਰਨ ਵਾਲਾ ਹੈ, ਸਾਰੇ ਕਹਿੰਦੇ ਹਨ ਤੂੰ ਬਹੁਤ ਤਾਕਤਵਰ ਹੈ, ਵੱਡੀਆਂ ਬਾਹਾਂ ਵਾਲਾ ਹੈ, ਬਲਵਾਨ ਹੈ, ਤੂੰ ਬੇਅੰਤ ਹੈ, ਤਾਂ ਆਪਣੇ ਇਸ ਸੇਵਕ 'ਤੇ ਮਿਹਰ ਕਰ ਤਾਂ ਜੋ ਉਸ ਨੂੰ ਸੰਸਾਰ ਦੇ ਉਹਨਾਂ ਬਦ ਲੋਕਾਂ ਦਾ, ਉਹਨਾਂ ਬੁਰੇ ਲੋਕਾਂ ਦੇ ਥੱਲੇ ਨਾ ਲੱਗਣਾ ਪਏ, ਉਹਨਾਂ ਆਪਣਾ ਸਵੈਮਾਣ, ਆਪਣੀ ਜਿਹੜੀ ਸੈਲਫ ਰਿਸਪੈਕਟ ਜਿਹੜੀ ਹੈ ਉਸਨੂੰ ਨਾ ਭੁਲਾਉਣਾ ਪਵੇ। ਫੇਰ ਦਿਆ ਦੇਹੁਰਾ ਨਾਮੇ ਕੋ ਪੰਡੀਆਂ ਕੋ ਪਿਛਵਾਰਲਾ, ਕਿ ਜਦੋਂ ਨਾਮਦੇਵ ਜੀ ਨੇ ਪ੍ਰਭੂ ਦੇ ਕੋਲ ਸੱਚੇ ਮਨ ਨਾਲ ਅਰਦਾਸ ਕੀਤੀ ਕਿ ਉਹਨਾਂ ਨੂੰ ਅਜਿਹੇ ਲੋਕਾਂ ਦਾ ਧਿਆਨ ਨਾ ਕਰਨਾ ਪਏ ਜਾਂ ਅਜਿਹੇ ਲੋਕ ਉਹਨਾਂ ਨੂੰ ਪਰੇਸ਼ਾਨ ਨਾ ਕਰਨ ਧਰਮ ਦੇ ਨਾਂ 'ਤੇ, ਜਾਤ ਦੇ ਨਾਂ 'ਤੇ, ਤਾਂ ਕਿਹਾ ਜਾਂਦਾ ਹੈ ਕਿ ਉਹ ਦਿਓਹਰਾ ਜਾਂ ਮੰਦਰ ਘੁੰਮ ਗਿਆ ਜਿਸ ਮੰਦਰ ਦੇ ਕੋਲ ਖੜ੍ਹੇ ਹੋ ਕੇ ਉਹ ਅਰਦਾਸ ਕਰ ਰਹੇ ਸਨ ਅਤੇ ਜਿਸ ਮੰਦਰ ਦੇ ਅੰਦਰ ਜਾਣ ਵਾਸਤੇ ਉਹ ਬਹੁਤ ਪਰੇਸ਼ਾਨੀ ਦਾ ਸਾਹਮਣਾ ਕਰ ਰਹੇ ਸਨ, ਤਾਂ ਕਿਹਾ ਜਾਂਦਾ ਹੈ ਕਿ ਪ੍ਰਭੂ ਦੀ ਮਿਹਰ ਨਾਲ ਉਹ ਦੇਹੁਰਾ ਜਿਹੜਾ ਸੀ ਉਹ ਘੁੰਮ ਗਿਆ ਅਤੇ ਨਾਮਦੇਵ ਜੀ ਵੱਲ ਉਸ ਦਾ ਮੁੱਖ ਦਵਾਰ ਹੋ ਗਿਆ। ਅਤੇ ਜਿਹੜੇ ਉਸ ਵੇਲੇ ਦੇ ਬ੍ਰਾਹਮਣ ਸੀ, ਪੰਡਤ ਸੀ, ਜਿਹੜੇ ਨਾਮਦੇਵ ਜੀ ਨੂੰ ਛੋਟੀ ਜਾਤ ਦਾ ਕਹਿ ਕੇ ਉਹਨਾਂ ਨੂੰ ਪਰੇਸ਼ਾਨ ਕਰਦੇ ਸਨ, ਉਹਨਾਂ ਵੱਲ ਉਸ ਮੰਦਰ ਦੀ ਪਿੱਠ ਹੋ ਗਈ। ਕਹਿਣ ਦਾ ਭਾਵ ਕਿ ਉਹ ਜੋ ਪਰਮਾਤਮਾ ਆਪਣੇ ਸੱਚੇ ਭਗਤਾਂ ਦੀ ਹਰ ਸਥਿਤੀ ਵਿੱਚ ਰਾਖੀ ਕਰਦਾ ਹੈ। ਜੇਕਰ ਉਸ ਨੂੰ ਸੱਚੇ ਮਨ ਨਾਲ ਯਾਦ ਕੀਤਾ ਜਾਵੇ ਤਾਂ ਵੱਡੀਆਂ ਵੱਡੀਆਂ ਮੁਸ਼ਕਲਾਂ ਅਤੇ ਬਿਪਤਾਵਾਂ ਵਿੱਚੋਂ ਮਨੁੱਖ ਨੂੰ ਕੱਢ ਲੈਂਦਾ ਹੈ ਅਤੇ ਇੱਕ ਚੰਗਾ ਮਾਰਗ ਜਿਹੜਾ ਹੈ ਉਹ ਦਿਖਾਉਂਦਾ ਹੈ। ਇਸ ਪ੍ਰਕਾਰ ਇਸ ਸਮੁੱਚੇ ਸ਼ਬਦ ਵਿੱਚ ਸਾਨੂੰ ਉਸ ਵੇਲੇ ਦੇ ਜਾਤ ਪਾਤ, ਭੇਦਭਾਵ ਦਾ ਵੀ ਪਤਾ ਲੱਗਦਾ ਹੈ ਅਤੇ ਇਹ ਵੀ ਪਤਾ ਚੱਲਦਾ ਹੈ ਕਿ ਬ੍ਰਾਹਮਣਵਾਦ ਜਾਂ ਉਸ ਵੇਲੇ ਦੇ ਜਿਹੜੇ ਪੰਡਤ ਸਨ, ਉਹ ਛੋਟੀਆਂ ਜਾਤਾਂ ਦੇ ਲੋਕਾਂ ਨੂੰ ਕਿਸ ਤਰ੍ਹਾਂ ਮੰਦਰ ਜਾਂ ਮਸਜਿਦ ਵਿੱਚ ਜਾਣ ਤੋਂ ਰੋਕਦੇ ਸਨ, ਖਾਸ ਕਰਕੇ ਮੰਦਰ ਦੇ ਦਿਉਰਾ ਦੇ ਵਿੱਚ ਜਾਣ ਤੋਂ ਰੋਕਦੇ ਸਨ। ਤਾਂ ਇਸ ਵਿੱਚ ਇੱਕ ਸੱਚੇ ਪਰਮਾਤਮਾ ਦੀ ਜੋ ਮਿਹਰ ਹੈ ਉਹਦਾ ਜ਼ਿਕਰ ਕੀਤਾ ਹੈ ਕਿ ਜੇ ਸੱਚੇ ਮਨ ਨਾਲ ਅਸੀਂ ਪ੍ਰਭੂ ਨੂੰ ਯਾਦ ਕਰਦੇ ਹਾਂ ਤਾਂ ਉਹ ਸਾਨੂੰ ਹਰ ਮੁਸ਼ਕਲ ਵਿੱਚੋਂ ਕੱਢ ਲੈਂਦਾ ਹੈ।